ਮੋਗਾ 'ਚ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਕਥਿਤ ਮੁਕਾਬਲਾ ਹੋਇਆ। ਇਸ ਤੋਂ ਪਹਿਲਾਂ ਜ਼ੀਰਕਪੁਰ, ਮੋਹਾਲੀ, ਪਟਿਆਲਾ ਤੇ ਹੁਣ ਮੋਗੇ 'ਚ ਵੀ ਪੁਲਿਸ ਨੇ ਕਥਿਤ ਮੁਕਾਬਲੇ 'ਚ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ। ਇਹ ਤਿੰਨੇ ਬਦਮਾਸ਼ ਬੰਬੀਹਾ ਗਰੁੱਪ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਮੋਗਾ ਜ਼ਿਲ੍ਹੇ ਦੇ ਹਲਕਾ ਨਿਹਾਲ ਸਿੰਘ ਵਾਲਾ ਦੇ ਲੋਪੋ ਲਿੰਕ ਰੋਡ ਤੇ ਪਿੰਡ ਦੋਦਰ ਨੇੜਿਓਂ ਕਾਬੂ ਕੀਤਾ। ਪੁਲਿਸ ਮੁਤਾਬਕ ਜਦੋਂ ਇਹਨਾਂ ਨੂੰ ਫੜਨ ਗਏ ਤਾਂ ਇਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਫਿਰ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਇਹਨਾਂ ਬਦਮਾਸ਼ਾਂ ਦੇ ਕੋਲੋਂ ਭਾਰੀ ਮਾਤਰਾ 'ਚ ਹਥਿਆਰ ਵੀ ਬਰਾਮਦ ਹੋਏ ਨੇ। ਸੋ ਲਗਾਤਾਰ ਪੁਲਿਸ ਦੇ ਵੱਲੋਂ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਨੇ ਪਿਛਲੇ 3-4 ਦਿਨਾਂ 'ਚ 3-4 ਕਥਿਤ ਮੁਕਾਬਲੇ ਬਣਾਏ, ਜਿਨ੍ਹਾਂ ਤੇ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਿਨ੍ਹਾਂ ਕੇਸਾਂ 'ਚ ਇਹਨਾਂ ਨੂੰ ਫੜਿਆ ਜਾ ਰਿਹਾ, ਕਿ ਉਹਨਾਂ ਦਾ ਹੱਲ ਸਿਰਫ ਤੇ ਸਿਰਫ ਪੁਲਿਸ ਮੁਕਾਬਲੇ ਹੀ ਨੇ? ਫਿਰ ਅਦਾਲਤ ਦੀ ਪ੍ਰਕਿਰਿਆ ਲੋਕਤੰਤਰ ਅੰਦਰ ਕੀ ਮਾਇਨੇ ਰੱਖਦੀ ਹੈ? ਹਾਲਾਂਕਿ ਜਿੱਥੇ ਕਿਤੇ ਵੀ ਅਜਿਹੀ ਘਟਨਾ ਵਾਪਰੀ, ਫਿਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਵੱਖ-ਵੱਖ ਕੇਸਾਂ ਦੇ ਵਿੱਚ ਇਹ ਬੰਦੇ ਸਾਨੂੰ ਲੋੜੀਂਦੇ ਸੀ, ਲਗਾਤਾਰ ਸਾਡੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਜਦੋਂ ਅਸੀਂ ਨਾਕੇਬੰਦੀ ਦੌਰਾਨ ਜਾਂ ਫਿਰ ਸਾਨੂੰ ਪਤਾ ਲੱਗਾ ਕਿ ਇਸ ਥਾਂ ਦੇ ਉੱਤੇ ਇਹ ਲੁਕੇ ਹੋਏ ਨੇ, ਤਾਂ ਅਸੀਂ ਜਦੋਂ ਇਹਨਾਂ ਤੱਕ ਪਹੁੰਚ ਕਰਦੇ ਹਾਂ, ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਇਹ ਫਾਇਰਿੰਗ ਕਰ ਦਿੰਦੇ ਨੇ ਤੇ ਫਿਰ ਜਵਾਬੀ ਫਾਇਰਿੰਗ ਜਿਹੜੀ ਹੈ ਸਾਡੇ ਵੱਲੋਂ ਵੀ ਕੀਤੀ ਜਾਂਦੀ ਹੈ। ਅਜਿਹਾ ਹੀ ਕੁਝ ਮੋਗੇ ਦੇ ਵਿੱਚ ਵੀ ਹੋਇਆ, ਜਦੋਂ ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ।
ਮੋਗਾ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਐਸਐਸਪੀ ਵਿਵੇਕਸ਼ੀਲ ਸੋਨੀ ਜੀ ਦੇ ਦਿਸ਼ਾ ਨਿਰਦੇਸ਼ ਤੇ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਪੈਟਰੋਲਿੰਗ ਸ਼ੁਰੂ ਕੀਤੀ ਗਈ ਹੈ ਤਾਂ ਕਿ ਅਪਰਾਧੀਆਂ ਦੇ ਨੱਥ ਪਾਈ ਜਾ ਸਕੇ। ਇਸੇ ਲੜੀ ਦੇ ਤਹਿਤ ਅੱਜ ਸੀਆਈਏ ਮਹਿਣਾ ਦੇ ਇੰਚਾਰਜ ਦਲਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਬੱਧਨੀ ਤੋਂ ਮੱਲੇਆਣਾ ਜਾ ਰਹੀ ਸੜਕ ਨੂੰ ਚੁਰਸਤੇ ਤੇ ਨਾਕਾਬੰਦੀ ਕਰੀ ਸੀ। ਤਿੰਨ ਨੌਜਵਾਨ ਮੋਟਰਸਾਈਕਲ ਤੇ ਦੌਧਰ ਸਾਈਡ ਤੋਂ ਆਏ। ਪੁਲਿਸ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਵਾਪਸ ਮੋਟਰਸਾਈਕਲ ਭਜਾ ਲਿਆ। ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਮੋਟਰਸਾਈਕਲ ਛੁੱਟ ਕੇ ਖੇਤਾਂ ਵਿੱਚੋਂ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ। ਪੁਲਿਸ ਪਾਰਟੀ ਦਾ ਦਬਾਅ ਵੱਧਦਾ ਵੇਖ ਕੇ ਉਹਨਾਂ ਨੇ ਪੁਲਿਸ ਪਾਰਟੀ ਕੋਲੇ ਸਰੈਂਡਰ ਕਰ ਦਿੱਤਾ, ਜਿਨ੍ਹਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਏ ਤੇ ਇਹ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਲੱਕੀ ਪਤਿਆਲ ਤੇ ਮਨਦੀਪ ਧਾਲੀਵਾਲ ਤੇ ਸ਼ਗਨਪ੍ਰੀਤ, ਜੋ ਕਿ ਬੰਬੀਹਾ ਗੈਂਗ ਦੇ ਗੈਂਗਸਟਰ ਹਨ, ਉਹਨਾਂ ਨਾਲ ਇਹ ਸੰਬੰਧਿਤ ਦੱਸੇ ਜਾ ਰਹੇ ਹਨ।
ਖੁਦ ਮੌਕੇ ਦੇ ਉੱਪਰ ਪੁਲਿਸ ਵੀ ਮੌਕੇ ਤੇ ਮੌਜੂਦ ਹੈ, ਉਹ ਇਸ ਬਾਰੇ ਜਾਣਕਾਰੀ ਕਰ ਰਹੇ ਆ ਵੀ ਹੋਰ ਵੀ ਕੋਈ ਸਮਾਨ ਮਿਲ ਰਿਹਾ ਜਾਂ ਹੋਵੇ ਜਾਂ ਫਾਇਰਿੰਗ ਦੇ ਦੌਰਾਨ ਕੋਈ ਅਸਲਾ ਹੋਵੇ ਜਾਂ ਪਿਸਤੌਲ ਵਗੈਰਾ, ਉਸ ਉਹਦੀ ਸਾਰੀ ਤਲਾਸ਼ੀ ਲੈ
ਇਹਨਾਂ ਤਿੰਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ।
ਸਰ, ਕਿੰਨਾ ਅਸਲਾ ਕਿੰਨਾ ਫੜਿਆ ਜੀ ਇਹਨਾਂ ਦਾ?
ਰਹੇ ਆ। ਖੁਦ ਮੌਕੇ ਤੇ ਡੀਐਸਪੀ ਹਰਵਿੰਦਰ ਗੌਰ ਵੀ ਪ੍ਰੈਸ ਨੂੰ ਜਾਣਕਾਰੀ ਦੇ ਰਹੇ ਆ, ਜਿਨ੍ਹਾਂ ਨਾਲ
ਇਹਨਾਂ ਤਿੰਨਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਏ ਆ।
ਤੇ ਸਰ, ਕੋਈ ਜ਼ਖਮੀ ਵੀ ਹੋਇਆ ਜੀ ਇਹਦੇ ਵਿੱਚ?
ਆਪਾਂ ਵੀ ਗੱਲਬਾਤ ਕਰਦੇ ਆ ਵੀ ਕਦ ਕੁ ਦਾ ਇਹ ਟਾਈਮ ਸੀ, ਕਿੰਨੇ ਜਣੇ ਸੀਗੇ, ਕਿੱਥੋਂ ਆ ਰਹੇ ਸੀ, ਕਿਹੜੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀਗੇ, ਇਹ ਉਹ ਸਾਰੀ ਜਾਣਕਾਰੀ।
ਹਾਂ, ਇਹਦੀ ਮੁੱਠ ਦੇ ਵਿੱਚ ਭੱਜਦੇ ਸਮੇਂ ਜਾਂ ਇਹਨਾਂ ਨੂੰ ਕਾਬੂ ਕਰਦੇ ਸਮੇਂ ਇੱਕ ਪੁਲਿਸ ਮੁਲਾਜ਼ਮ ਦੇ ਵੀ ਸੱਟਾਂ ਲੱਗੀਆਂ। ਇਹਨਾਂ ਚੋਂ ਇੱਕ ਦੋਸ਼ੀ ਆ ਜਸ਼ਵ, ਉਹਦੇ ਵੀ ਪੈਰ ਤੇ ਸੱਟ ਲੱਗੀ ਆ ਭੱਜਦੇ ਸਮੇਂ।
ਸਰ, ਹਥਿਆਰ ਵੀ ਬਰਾਮਦ ਕੀਤੇ ਗਏ ਆ ਜੀ?
ਕੋਈ ਗੋਲੀ ਵੀ ਲੱਗੀ ਜੀ ਕਿਸੇ ਨੂੰ?
ਨਹੀਂ, ਗੋਲੀ ਦੋਨਾਂ ਪਾਸਿਆਂ ਤੋਂ ਕਿਸੇ ਨੂੰ ਕੋਈ ਜ਼ਖਮੀ, ਗੋਲੀ ਨਾਲ ਕੋਈ ਜ਼ਖਮੀ ਨਹੀਂ ਹੈ।
ਤੇ ਸਰ, ਇਹ ਕਿੱਥੋਂ ਕਿੱਥੇ ਆ ਰਹੇ ਸੀਗੇ?
ਇਹ ਇਧਰੋਂ ਦੋਦਰ ਸਾਈਡ ਤੋਂ ਆ ਰਹੇ ਸੀ। ਅੱਗੇ ਫਰਦਰ ਤਫਤੀਸ਼ ਦਾ ਵਿਸ਼ਾ ਹੈਗਾ ਵੀ ਇਹ ਕਿਸ ਪਰਪਸ ਲਈ ਜਾ ਰਹੇ ਸੀ ਜਾਂ ਕੀ ਵਾਰਦਾਤ ਕਰਨ ਜਾ ਰਹੇ ਸੀ। ਉਹ ਤਫਤੀਸ਼ ਦੌਰਾਨ ਜੋ ਵੀ ਅੱਗੇ ਆਊਗਾ, ਤੁਹਾਨੂੰ ਫਰਦਰ ਦੱਸਿਆ ਜਾਊਗਾ।
ਮੋਟਰਸਾਈਕਲ ਤੇ ਸਵਾਰ ਸੀ ਸਰ?
ਇਹ ਤਿੰਨੋਂ ਮੋਟਰਸਾਈਕਲ ਤੇ ਸਵਾਰ।
ਦੇਣਾ ਹੋਵੇ।